ਦੇਖੋ, aam aadmi party ਦੇ ਯੂਥ ਵਿੰਗ ਵੱਲੋਂ ਪੰਜਾਬ ਦੇ ਵਿੱਚ ਜਿਹੜੀ ਯੂਥ ਦਾ ਵਿੰਗ ਹੈ ਜਿਹੜਾ, ਉਹਦੇ ਵੱਲੋਂ ਦੁਬਾਰਾ ਇਸ ਢਾਂਚੇ ਨੂੰ ਸੁਰਜੀਤ ਕਰਨ ਲਈ, ਇਸ ਢਾਂਚੇ ਨੂੰ ਐਕਟਿਵ ਕਰਨ ਲਈ ਜਿਹੜੀ ਉਸ ਪਰਪਸ ਦੇ ਨਾਲ ਅੱਜ ਲੁਧਿਆਣੇ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਅੱਜ ਲੁਧਿਆਣੇ ਦੇ 14 ਹਲਕਿਆਂ ਦੇ ਜਿਹੜੇ ਮੈਂ ਐਕਟਿਵ ਸਾਡੇ ਵਰਕਰ ਨੇ aam aadmi party ਦੇ ਯੂਥ ਵਿੰਗ ਦੇ, ਉਹਨਾਂ ਨੂੰ, ਟੀਮਾਂ ਨੂੰ, ਸਾਰਿਆਂ ਨੂੰ ਮਿਲ ਰਹੇ ਆ। ਉਹਨਾਂ ਦੇ ਜਿਹੜੀਆਂ ਜਿਹੜੀਆਂ ਸੁਝਾਅ ਨੇ, ਕੋਈ ਉਹਨਾਂ ਦੇ ਗਿਲੇ ਸ਼ਿਕਵੇ ਨੇ, ਉਹ ਸਾਰੇ ਦੂਰ ਕਰ ਰਹੇ ਆ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਯੂਥ ਹੈ ਸਾਡਾ aam aadmi party ਦਾ, ਇਹਨਾਂ ਨੇ ਬੜਾ ਵੱਡੀ ਜਿਹੜੀ ਹੈਗੀ ਆ ਪਿਛਲੇ ਇਲੈਕਸ਼ਨ ਦੇ ਵਿੱਚ ਕੰਮ ਕੀਤਾ। ਬਹੁਤ ਹੀ ਵੱਡਾ ਜਿਹੜਾ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਂਦਾ, ਉਹਦੇ ਵਿੱਚ ਵੱਡਾ ਹੱਥ ਸੀਗਾ ਯੂਥ ਦਾ। ਪੰਜਾਬ ਦੇ ਵਿੱਚ 70% ਜਿਹੜੀਆਂ ਸੀਟਾਂ ਨੇ ਯੂਥ ਜਿਹੜੇ ਵਿੰਗ ਨੂੰ ਦਿੱਤੀਆਂ ਗਈਆਂ ਨੇ ਆਪਣੇ ਵਿਧਾਨ ਸਭਾ ਦੇ ਵਿੱਚ। ਅਤੇ ਜੇ ਅੱਜ ਮੈਂ ਕੈਬਨਿਟ ਦੀ ਗੱਲ ਕਰਾਂ ਤਾਂ ਕੈਬਨਿਟ ਦੇ ਵਿੱਚ ਵੀ ਤਕਰੀਬਨ 70% ਸਾਡੇ ਯੂਥ ਦੇ ਆਗੂ ਬੈਠੇ ਨੇ। ਸਾਡੇ ਯੂਥ ਵਿੰਗ ਦੇ ਜਿਹੜੇ ਪ੍ਰਧਾਨ ਮੀਤ ਹੇਅਰ ਜੀ, ਉਹ ਸਾਡੇ ਕੈਬਨਿਟ ਮੰਤਰੀ ਨੇ। ਸਾਡੇ ਜਿਹੜੇ ਨਾਲ ਦੇ ਸਹਿ ਪ੍ਰਧਾਨ ਸੀਗੇ ਮੈਡਮ ਅਨਮੋਲ ਗਗਨਮਾਨ ਜੀ, ਉਹ ਵੀ ਅੱਜ ਕੈਬਨਿਟ ਦੇ ਵਿੱਚ ਬੈਠੇ ਨੇ। ਸਾਡੇ ਲਾਲਜੀਤ ਜੀ ਜਿਹੜੇ ਮੰਤਰੀ ਨੇ, ਉਹ ਵੀ ਜ਼ਿਲ੍ਹਾ ਪ੍ਰਧਾਨ ਸੀ। ਸਾਡੇ ਹਰਜੋਤ ਬੈਂਸ ਜੀ, ਉਹ ਵੀ ਯੂਥ ਦੇ ਨੇ। ਸੋ ਇਸ ਕਰਕੇ ਜਿਹੜਾ ਯੂਥ ਨੂੰ ਆ ਦੁਬਾਰਾ ਐਕਟਿਵ ਕਰ ਰਹੇ ਹਾਂ, ਹਰੇਕ ਜ਼ਿਲ੍ਹਾ ਲੈਵਲ 'ਤੇ ਜਾ ਕੇ ਮੀਟਿੰਗਾਂ ਕਰ ਰਹੇ ਹਾਂ ਅਤੇ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਇੱਕ ਨਵੀਂ ਟੀਮ ਜਿਹੜੀ ਹੈਗੀ ਆ, ਜਿਹੜੀ ਜਿਹਨਾਂ ਦੇ ਵਿੱਚ ਪੂਰੀ ਫੁੱਲ ਐਨਰਜੀ ਹੋਊਗੀ, ਉਹ ਇੱਕ ਪੰਜਾਬ ਨੂੰ ਦੇਵਾਂਗੇ ਯੂਥ ਵਿੰਗ।
ਸਰ, ਇਲੈਕਸ਼ਨ ਆ ਰਹੇ ਨੇ ਕਾਰਪੋਰੇਸ਼ਨ ਦੇ, ਕੀ ਯੂਥ ਨੂੰ ਉਸ 'ਤੇ ਕਿੰਨਾ ਕੁ ਟਿਕਟ?
ਬਿਲਕੁਲ ਜੀ, ਕੋਈ ਵੀ ਇਲੈਕਸ਼ਨ ਹੋਵੇ, ਯੂਥ ਵਿੰਗ ਜਿਹੜਾ ਹੈਗਾ ਉਹਦੀ ਇਨਵੋਲਵਮੈਂਟ ਕਦੇ ਵੀ ਅਣਗੌਲਿਆ ਨਹੀਂ ਕੀਤਾ ਜਾ ਸਕਦਾ ਯੂਥ ਵਿੰਗ ਨੂੰ। ਜੇ ਵਿਧਾਨ ਸਭਾ ਆਈ, ਜਿਵੇਂ ਤੁਹਾਡੇ ਨਾਲ ਗੱਲ ਕੀਤੀ ਹੈ, ਕੋਈ ਵੀ ਇਲੈਕਸ਼ਨ ਆਊਗਾ, ਜੇ ਚੇਅਰਮੈਨੀ ਆਈ ਹੈ, ਜੇ ਹੁਣ ਅਗਾਂਹ ਤੁਹਾਡੇ ਇੱਥੋਂ ਦੇ ਲੋਕਲ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਨੇ, ਯੂਥ ਵਿੰਗ ਵੱਡੀ ਉਹਦੇ ਵਿੱਚ ਆਪਦਾ ਜਿਹੜਾ ਹੈਗਾ ਆਪਦਾ ਹਿੱਸਾ ਲੈ ਕੇ, ਟਿਕਟਾਂ ਦੇ ਵਿੱਚ ਵੀ ਹਿੱਸਾ ਲੈ ਕੇ ਅਤੇ ਉਹਦੀ ਜਿੱਥੇ ਵੀ ਇੱਥੋਂ ਦੇ ਕੈਂਡੀਡੇਟ ਹੋਣਗੇ, ਉਹਦੇ ਜਿੱਤ ਦੇ ਵਿੱਚ ਵੱਡਾ ਯੋਗਦਾਨ ਪਾਉਣਗੇ ਯੂਥ
ਸਰ, ਦੇਖਿਆ ਜਾਵੇ ਜਿੱਦਾਂ ਨਗਰ ਨਿਗਮ ਚੁਣਾਵ ਆਉਂਦੀਆਂ ਨੇ, ਜਿੱਦਾਂ ਕੋਈ ਵੀ 2024 ਦੇ ਇਲੈਕਸ਼ਨ ਲਾ ਲਓ, ਜਦੋਂ ਵੀ ਇਲੈਕਸ਼ਨ ਆਉਂਦੇ ਆ, ਜਦੋਂ ਟਿਕਟ ਇੱਕ ਨੂੰ ਦਿੱਤੀ ਜਾਂਦੀ ਹੈ, ਜਦੋਂ ਇੱਕ ਵਾਰਡ ਦੇ ਵਿੱਚ 16 16 ਦਾਅਵੇਦਾਰ ਨੇ, ਜਦੋਂ ਜੇ ਇੱਕ ਟਿਕਟ ਦਿੱਤੀ ਜਾਊਗੀ ਤੇ ਬਾਕੀ ਜਿਹੜੇ ਲੋਕ ਨਾਰਾਜ਼ ਹੋਣਗੇ, ਉਹਨਾਂ ਵਾਸਤੇ ਵੀ ਕੋਈ ਪ੍ਰਬੰਧ ਕਰੂਗੀ ਆਮ ਪਾਰਟੀ?
ਸਰ, ਪ੍ਰਧਾਨ।
ਦੇਖੋ, ਜਿੰਨੇ ਵੱਧ ਦਾਅਵੇਦਾਰ ਨੇ, ਇਸ ਚੀਜ਼ ਦਾ ਇੱਕ ਪੋਜ਼ੀਟਿਵ ਥਿੰਗ ਹੁੰਦੀ ਆ ਵੀ ਉਸ ਪਾਰਟੀ ਦਾ ਲੋਕ ਕਿੰਨਾ ਚਾਹੁੰਦੇ ਨੇ, ਉਸ ਪਾਰਟੀ ਨੂੰ ਲੋਕ ਕਿੰਨਾ ਉਸ ਪਾਰਟੀ ਦੇ ਨਾਲ ਜੁੜੇ ਨੇ। ਕਈ ਪਾਰਟੀਆਂ ਤਾਂ ਇੱਥੇ ਇਹੋ ਜਿਹੀਆਂ ਨੇ ਜਿਨ੍ਹਾਂ ਕੋਲੇ ਇੱਕ ਇੱਕ ਕੈਂਡੀਡੇਟ ਵੀ ਨਹੀਂ ਹੈਗਾ, ਜਿਹੜੀਆਂ ਕਿ ਦੂਸਰੀਆਂ ਪਾਰਟੀਆਂ ਤੋਂ ਕੈਂਡੀਡੇਟ ਉਧਾਰੇ ਮੰਗ ਰਹੀਆਂ ਨੇ। ਕਈ ਇਹੋ ਜਿਹੀਆਂ ਪਾਰਟੀਆਂ ਵੀ ਮੇਰੇ ਲੁਧਿਆਣੇ ਦੀ ਨਿਗਾਹ ਦੇ ਵਿੱਚ ਹੈਗੀਆਂ ਨੇ। ਸੋ ਇਹ ਚੰਗੀ ਚੀਜ਼ ਹੁੰਦੀ ਹੈ ਵੱਧ ਕੈਂਡੀਡੇਟ ਹੋਣੇ, ਅਤੇ ਜਿਹੜੇ ਚੰਗੇ ਸਹੀ ਕੈਂਡੀਡੇਟ ਦੀ ਚੋਣ ਕਰਨੀ ਹੈ, ਇਹ ਪਾਰਟੀ ਨੇ ਕਰਨੀ ਹੈ।
ਸਰ, ਇਹ ਤਾਂ ਨਹੀਂ ਹੋਊਗਾ?
ਪਰ ਇੱਕ ਮਿੰਟ, ਮੇਰੀ ਗੱਲ ਸੁਣੋ।
ਪਰ ਇਸ ਜਿਹੜੀ aam aadmi party ਵਿੱਚ ਇਹਦੇ ਵਿੱਚ ਯੂਨਾਈਟੀ ਆ, ਇਹਦੇ ਵਿੱਚ ਸਾਰੇ ਇਕੱਠੇ ਨੇ। ਇਹ ਸਾਰੇ ਇਹਦੇ ਵਿੱਚ ਇਹ ਨਹੀਂ ਹੋਊਗਾ ਕਿ ਇੱਕ ਨੂੰ ਟਿਕਟ ਮਿਲ ਗਈ, ਦੂਸਰਾ ਕੋਈ ਵਿਰੋਧ ਕਰੂਗਾ। ਸਾਰੀ ਟੀਮ ਸਾਡੀ ਜਿਹੜੀ ਹੈਗੀ ਆ ਉਹ ਇਕਜੁੱਟ ਆ, ਇੱਕ ਮੁੱਠ ਆ। ਸਾਰੇ ਜਿਹੜੇ ਇੱਥੋਂ ਦੇ MLA ਸਾਹਿਬ ਨੇ, ਸਾਰੇ ਇਕਜੁੱਟ ਨੇ। ਜੋ ਵੀ ਪਾਰਟੀ ਫੈਸਲਾ ਕਰੂਗੀ, ਸਾਰੇ ਉੱਤੇ ਫੁੱਲ।
ਸਰ, ਇਹ ਇੰਝ ਨਹੀਂ ਹੋਊਗਾ ਜਿੱਦਾਂ ਦੇਖਿਆ ਜਾਵੇ ਦੂਜੀ ਪਾਰਟੀਆਂ ਦੇ ਜਿਹੜੇ ਪਾਰਟੀ ਛੱਡ ਕੇ ਆਉਣਗੇ ਵੀ ਆਮ ਪਾਰਟੀ ਵੀ ਸ਼ਾਮਲ ਹੁੰਦੇ, ਉਹਨਾਂ ਨੂੰ ਟਿਕਟ ਮਿਲ ਜਾਣੀ, ਜਿਹੜੇ ਪੁਰਾਣੇ ਵਰਕਰ ਉਹ ਰਹਿ ਜਾਣ, ਇਹ ਵੀ ਹੋਊਗਾ ਜੀ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਵਿਨੇਬਿਲਟੀ ਮਸਟ ਹੈ। ਜਿਹੜਾ ਬੰਦਾ, ਜਿਹੜਾ ਕੈਂਡੀਡੇਟ ਜਿੱਤਣ ਵਾਲਾ ਹੋਊਗਾ, ਉਹਨੂੰ ਟਿਕਟ ਮਿਲੂਗੀ। ਇਹਦੇ ਵਿੱਚ ਕੋਈ ਨਵੇਂ ਜਾਂ ਪੁਰਾਣੇ ਵਾਲਾ ਇਸ਼ੂ ਨਹੀਂ।
ਇਹ ਇਸ਼ੂ ਇਸ ਕਰਕੇ ਇਹ ਹੋਇਆ ਕਿਉਂਕਿ ਵਿਧਾਨ ਸਭਾ 'ਚ ਜਿੰਨੇ ਵੀ ਸ਼ਹਿਰ ਦੇ MLA ਨੇ, ਜੋ ਤੁਹਾਡੇ ਪਾਰਟੀ ਤੋਂ ਹੋਏ ਨੇ, ਆਲਮੋਸਟ ਦੂਸਰੀ ਪਾਰਟੀਆਂ ਤੋਂ ਆਏ ਨੇ, ਚਾਹੇ ਗਿਣ ਲਓ ਤੁਸੀਂ। ਇਸ ਕਰਕੇ ਇਹ ਕੁਐਸਚਨ ਰੇਜ਼ ਹੋ ਰਿਹਾ ਕਿ ਜਿਹੜੀ ਕਾਉਂਸਲਰ ਦੀ ਇਲੈਕਸ਼ਨ ਹੈ, ਐਵੇਂ ਤਾਂ ਨਹੀਂ ਹੋਊਗਾ ਕਿ ਜਿਹੜੀ ਦੂਸਰੀ ਪਾਰਟੀਆਂ ਤੋਂ ਲੋਕ ਆਏ ਨੇ, ਪੁਰਾਣੇ ਕੈਡਰ ਵਿੱਚ?
ਮੈਂ ਤੁਹਾਨੂੰ ਇਹ ਕਹਿਣਾ, ਸਾਡੀ ਪਾਰਟੀ ਦੇ ਵਿੱਚ ਵਿਨੇਬਿਲਟੀ ਵੇਖੀ ਜਾਂਦੀ ਹੈ, ਜਿੱਤ ਦੇਖੀ ਜਾਂਦੀ ਹੈ ਵੀ ਕਿਹੜਾ ਬੰਦਾ ਮਿਹਨਤ ਕਰ ਰਿਹਾ, ਕਿਹੜਾ ਬੰਦਾ ਪਾਰਟੀ ਨੂੰ ਜਿਤਾ ਰਿਹਾ। ਸੋ ਇਸ ਕਰਕੇ ਵਿਨੇਬਿਲਟੀ ਵੇਖੀ ਜਾਊਗੀ। ਇਹਦੇ ਵਿੱਚ ਇਹ ਨਹੀਂ ਦੇਖਿਆ ਜਾਊਗਾ ਕੌਣ ਕਿਸੇ MLA ਦਾ ਖਾਸ ਹੈ, ਕੌਣ ਕਿਸੇ ਪਾਰਟੀ ਦਾ ਖਾਸ ਆ ਜਾਂ ਕੌਣ ਨਵਾਂ ਜਾਂ ਕੌਣ ਪੁਰਾਣਾ, ਇਹ ਚੀਜ਼ ਨਹੀਂ ਦੇਖੀ ਜਾਊਗੀ।
ਅੱਜ ਸਰਕਟ
ਸਰ ਵਰਕ
ਵਿਨੇਬਿਲਟੀ ਆ।
ਹਾਊਸ
ਸਾਡੀ ਪਾਰਟੀ ਦੇ ਵਿੱਚ ਦੇਖੋ ਸਰਵੇ ਹੁੰਦਾ, ਸਰਵੇ ਹੋ ਕੇ ਟਿਕਟ ਮਿਲਦੀ ਆ। ਕੋਈ ਵੀ ਅਹੁਦਾ ਜਿਹੜਾ ਮਿਲਦਾ, ਉਹ ਸਰਵੇ ਹੋ ਕੇ ਮਿਲਦਾ।
ਸਰ, ਸਰਕਟ ਹਾਊਸ ਤੁਹਾਡਾ ਸਵਾਗਤ ਰੱਖਿਆ ਗਿਆ ਹੈ, ਮਿਸ ਡਿਸਿਪਲਿਨ ਹੋਇਆ ਹੈ। ਤੁਸੀਂ ਸਰਕਟ ਹਾਊਸ ਦੇ ਥੱਲੇ ਦੇਖ ਲਓ, ਇੰਨੇ ਬੈਨਰ ਲਾ ਦਿੱਤੇ ਗਏ ਨੇ, ਇੰਨੇ ਹੋਰਡਿੰਗਾਂ, ਜਦਕਿ ਪਰਿਸਰ ਦੇ ਅੰਦਰ ਬਿਨਾਂ ਇਜਾਜ਼ਤ ਤੋਂ, ਬਿਨਾਂ ਉਹਦੇ ਤੋਂ ਇੱਕ ਹੋਰਡਿੰਗ ਤੋਂ ਜ਼ਿਆਦਾ ਨਹੀਂ ਲੱਗ ਸਕਦੀ। ਕੀ ਕਹੋਗੇ
ਇਹ ਯੂਥ ਆ ਜੀ, ਯੂਥ ਦੇ ਆਪਦੇ ਮਨਾਂ ਦੇ ਵਲਵਲੇ ਹੁੰਦੇ ਆ, ਕੋਈ ਗੱਲ ਨਹੀਂ।
ਤੁਸੀਂ? ਮੰਨਦੇ ਹੋ ਮਿਸ ਡਿਸਿਪਲਿਨ ਹੋਇਆ ਹੈ?
ਨਹੀਂ, ਮਿਸ ਡਿਸਪਲਿਨ ਨਹੀਂ ਹੁੰਦਾ। ਯੂਥ ਹੈ, ਅੱਜ ਲਾਇਆ ਲਾ ਦੇਣਗੇ, ਇਹਦੇ ਕੀ ਹੋ ਗਿਆ? ਇਹਦੇ ਵਿੱਚ ਕੁਝ ਨਹੀਂ ਹੁੰਦਾ ਜੀ, ਮਿਸ ਡਿਸਪਲਿਨ ਨਹੀਂ ਹੁੰਦਾ। ਦੇਖੋ, ਜੇ ਇਹ ਕੰਮ ਯੂਥ ਨਾ ਕਰੂ ਤਾਂ ਬਜ਼ੁਰਗ ਕਰਨਗੇ। ਅਗਲਿਆਂ ਨੂੰ ਸ਼ੌਂਕ ਆ, ਅਗਲਿਆਂ ਨੂੰ ਚਾਅ ਵਾ ਆਪਦਾ ਕੰਮ ਕਰਨ ਦਾ। ਯਾਰ, ਤੁਸੀਂ ਇਹ ਦੇਖੋ ਨਾ, ਮੈਂ ਤੁਹਾਨੂੰ ਉਹੀ ਨਹੀਂ, aam aadmi party ਇੱਕ ਪੋਲੀਟੀਕਲ ਪਾਰਟੀ ਵੀ ਹੈ, ਇੱਕ ਪੋਲੀਟੀਕਲ ਪਾਰਟੀ ਵੀ ਹੈ।
ਨਹੀਂ, ਆਮ ਆਦਮੀ ਪਾਰਟੀ ਡਿਸਿਪਲਿਨ ਪਾਰਟੀ ਮੰਨੀ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ।
ਇਹਨੂੰ ਕੋਈ ਧਾਰਮਿਕ ਪਾਰਟੀ ਨਾ ਬਣਾਓ। aam aadmi party ਇੱਕ ਪੋਲੀਟੀਕਲ ਪਾਰਟੀ ਵੀ ਹੈ। ਸੋ ਜੋ ਪੋਲੀਟੀਕਲ ਪਾਰਟੀ ਕਰਦੀ ਆ, ਜੇ ਸਰਕਾਰ ਬਣਾਉਣੀ ਤਾਂ ਅਸੀਂ ਪੋਲੀਟੀਕਲ ਪਾਰਟੀ ਨੇ ਸਰਕਾਰ ਬਣਾਈ ਆ। ਸੋ ਇਸ ਕਰਕੇ ਜਿਹੜਾ ਯੂਥ ਹੈ, ਜਿਹੜਾ ਨੌਜਵਾਨ ਹੈ, ਉਹ ਪਾਰਟੀ aam aadmi party 'ਚ ਵੀ ਉਹੀ ਆ ਜਿਹੜਾ ਦੂਜੀਆਂ ਪਾਰਟੀ ਦੇ ਵਿੱਚ ਆ। ਸੋ ਇਕੱਲੇ ਜਿਹੜੇ ਤੁਸੀਂ ਟਰਮ ਐਂਡ ਕੰਡੀਸ਼ਨ ਇਕੱਲੇ ਸਾਡੇ ਤਾਂ ਰੱਖਿਆ ਕਰੋ, ਬਾਕੀਆਂ ਕੋਲ ਵੀ ਰੱਖਿਆ ਕਰੋ,
ਯੂਥ ਨੂੰ
ਤੇ ਸੱਤਾ 'ਚ ਤੁਸੀਂ ਹੋ ਸਰ।
ਬਾਕੀਆਂ ਨੂੰ ਵੀ ਪੁੱਛਿਆ ਕਰੋ।
ਸਾਰੇ ਯੂਥ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਹੋ ਜਿਹੜਾ ਅੱਜ?
ਯੂਥ ਨੂੰ ਮੈਂ ਇਹ ਮੈਸੇਜ ਦਿੰਦਾ ਜੀ, ਜਿਹੜਾ ਆਉਣ ਵਾਲਾ ਸਮਾਂ ਇਹ ਤੁਹਾਡਾ, ਤੁਸੀਂ ਤਕੜੇ ਹੋ ਕੇ ਮਿਹਨਤ ਕਰੋ। ਤੁਹਾਡੀ ਜਿਹੜੀ ਮਿਹਨਤ ਹੈ ਇਹ ਅੰਜਾਈ ਨਹੀਂ ਜਾਊਗੀ। ਜੋ ਜੋ ਇਸ ਪਾਰਟੀ ਦੇ ਵਿੱਚ ਕੰਮ ਕਰਦਾ, ਉਹਨੂੰ ਉਹਦੀ ਮਿਹਨਤ ਦਾ ਮੁੱਲ ਮਿਲਦਾ। ਹੁਣ ਤੱਕ ਜਿਹਨੇ ਵੀ ਕੰਮ ਕੀਤਾ, ਜੋ ਵੀ ਅਹੁਦਾ ਉਹਨਾਂ ਨੇ ਮਿਹਨਤ ਵੇਖ ਕੇ ਉਹਨਾਂ ਨੂੰ ਅਹੁਦਾ ਦੇ ਕੇ, ਉਹਨਾਂ ਨੂੰ ਚੇਅਰਮੈਨੀਆਂ ਦੇ ਕੇ ਉਹਨਾਂ ਨੂੰ ਨਵਾਜਿਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਜਿਹੜਾ ਮਿਹਨਤ ਕਰੂਗਾ, ਉਹ ਅੱਗੇ ਲੰਘ ਜੂਗਾ।